ਸਤਿ ਸ਼੍ਰੀ ਅਕਾਲ, ਦਾ Great Punjab T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਬਹੁਤ ਸਾਰੇ ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਜੇ ਮੈਂ ਹਲਕਾ ਅਜਨਾਲਾ ਦੀ ਗੱਲ ਕਰਾਂ ਤੇ ਹਲਕਾ ਅਜਨਾਲਾ ਦੇ ਬਹੁਤ ਸਾਰੇ ਪਿੰਡਾਂ ਅੰਦਰ ਪਾਣੀ ਵੜ ਗਿਆ, ਲੋਕ ਰੋਟੀ ਤੋਂ ਵੀ ਮੁਹਤਾਜ ਹੋ ਗਏ। ਪਰ ਪ- ਪੰਜਾਬ ਸਰਕਾਰ ਵੱਲੋਂ ਲਗਾਤਾਰ ਲੋਕਾਂ ਦੇ ਘਰਾਂ ਤੱਕ ਪਹੁੰਚਿਆ ਜਾ ਰਿਹਾ, ਲੋਕਾਂ ਦੀ ਜਿਹੜੀ ਸਾਰ ਆ ਉਹ ਲਈ ਜਾ ਰਹੀ ਆ। ਜੇ ਮੈਂ ਗੱਲ ਕਰਾਂ ਮੰਤਰੀ ਮੰਡਲ ਦੀ ਤੇ ਮੰਤਰੀ ਮੰਡਲ ਵੱਲੋਂ ਲਗਾਤਾਰ ਸਾਰੇ ਮੰਤਰੀ ਪਹੁੰਚ ਰਹੇ ਨੇ। ਜੇ ਐਮਐਲਐਸ ਦੀ ਗੱਲ ਕਰਾਂ ਤੇ ਸਾਰੇ ਜਿਹੜੇ ਵਿਧਾਇਕ ਨੇ ਉਹ ਵੀ ਪਹੁੰਚ ਰਹੇ ਨੇ ਅਤੇ ਆਣ ਕੇ ਲੋਕਾਂ ਦੀ ਸਾਰ ਲੈ ਰਹੇ ਨੇ। ਜਿਸ ਤਰੀਕੇ ਦੀ ਮਦਦ ਚਾਹੀਦੀ ਆ ਉਸ ਤਰੀਕੇ ਦੀ ਮਦਦ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਸੁਸਾਇਟੀਆਂ ਨੇ ਉਹ ਵੀ ਲਗਾਤਾਰ ਆਪਣੀਆਂ ਸੇਵਾਵਾਂ ਨਿਭਾ ਰਹੀਆਂ ਨੇ, ਵੱਡੇ ਪੱਧਰ ਤੇ ਲੰਗਰ ਚੱਲ ਰਹੇ ਨੇ, ਹਰ ਤਰੀਕੇ ਨਾਲ ਜਿਹੜਾ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਪਰ ਅੰਮ੍ਰਿਤਸਰ ਹਲਕਾ, ਸੌਰੀ ਮੈਂ ਗੱਲ ਕਰਾਂ ਅੰਮ੍ਰਿਤਸਰ ਤੋਂ ਜਿਹੜੇ ਵਿਧਾਇਕ ਨੇ ਮੈਡਮ ਜੀਵਨਜੋਤ ਕੌਰ, ਉਹ ਵੀ ਅੱਜ ਅਜਨਾਲਾ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਇੱਕ ਨਵੀਂ ਮੁਹਿੰਮ ਦਾ ਜਿਹੜਾ ਆਗਾਜ਼ ਕੀਤਾ ਹੈ, ਕਿਉਂਕਿ ਲਗਾਤਾਰ ਲੋਕਾਂ ਦੇ ਘਰਾਂ 'ਚ ਰਾਸ਼ਨ ਜਾ ਰਿਹਾ ਆ, ਬਹੁਤ ਵੱਡੇ ਪੱਧਰ ਤੇ ਲੋਕ ਕਿਤੇ ਨਾ ਕਿਤੇ ਸਟਾਕ ਵੀ ਕਰ ਰਹੇ ਨੇ, ਪਰ ਕੋਈ ਮਜਬੂਰ ਲੋਕ ਇਹ ਅਜਿਹੇ ਵੀ ਹੈਗੇ ਨੇ ਜਿਨ੍ਹਾਂ ਤੱਕ ਕੁਝ ਪਹੁੰਚ ਵੀ ਨਹੀਂ ਰਿਹਾ। ਪਰ ਇੱਥੇ ਮੈਮ ਵੱਲੋਂ ਇੱਕ ਨਵੀਂ ਜਿਹੜੀ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਸਾਡੇ ਨਾਲ ਮੈਮ ਮੌਜੂਦ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਪੀੜਤ ਨੂੰ ਤੁਸੀਂ ਮਿਲ ਰਹੇ ਹੋ, ਹੜ੍ਹ ਪੀੜਤਾਂ ਨੂੰ ਮਿਲ ਰਹੇ ਹੋ, ਘਰ ਘਰ ਜਾ ਰਹੇ ਹੋ? ਬਹੁਤ ਭਿਅੰਕਰ ਮੰਜ਼ਰ ਆ, ਕਿਉਂਕਿ ਲੋਕਾਂ ਦੇ ਘਰਾਂ 'ਚ ਪਾਣੀ ਭਰਿਆ ਹੋਇਆ, ਲੋਕਾਂ ਦੇ ਬਿਸਤਰੇ ਖਰਾਬ ਹੋ ਗਏ ਨੇ, ਤੁਸੀਂ ਪਹੁੰਚ ਰਹੇ ਹੋ, ਕੀ ਹਾਲਾਤ ਦੇਖ ਰਹੇ ਹੋ ਲੋਕਾਂ ਦੇ?
ਆ ਦੇਖੋ, ਪਿਛਲੇ ਜਿੰਨੇ ਵੀ ਦਿਨ ਤੋਂ ਇਹ ਹਾਲਾਤ ਬਣੇ ਹੋਏ ਆ, ਜਦੋਂ ਤੋਂ ਵੀ ਇਹ ਕਹਿਰ ਸਾਡੇ ਉੱਤੇ ਟੁੱਟਿਆ ਹੈ, ਉਦੋਂ ਤੋਂ ਹੀ ਤਕਰੀਬਨ ਮੈਂ ਅਜਨਾਲੇ ਆ ਰਹੀ ਹਾਂ ਹਰ ਰੋਜ਼। ਬਹੁਤ ਸਾਰੇ ਪਿੰਡਾਂ ਦੇ ਵਿੱਚ ਮੈਂ ਘਰ ਘਰ ਜਾ ਕੇ ਦੇਖਿਆ ਹੈ। ਮੰਜ਼ਰ ਤਾਂ ਅੱਛਾ ਮੰਜ਼ਰ ਨਹੀਂ ਹੈ, ਚੰਗਾ ਨਹੀਂ ਹੈ, ਬੜਾ ਮਨ ਖਰਾਬ ਹੁੰਦਾ ਹੈ, ਭਾਰੀ ਮਨ ਨਾਲ ਵਾਪਸ ਜਾਈਦਾ ਹੈ। ਤੇ ਅ, ਪਰ ਗੱਲ ਇਹ ਹੈਗੀ ਹੈ ਕਿ ਇਸ ਵੇਲੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਇੱਕ ਪਲੇਟਫਾਰਮ ਤੇ ਆਉਣ ਦੀ ਲੋੜ ਹੈ। ਇੱਕ ਜਿਹੜੀ ਸਾਡੀ ਆਸ ਦੀ ਕਿਰਨ ਹੈ, ਉਹ ਜਦੋਂ ਅਸੀਂ ਟਰਾਲੀਆਂ ਭਰੀਆਂ ਦੇਖਦੇ ਹਾਂ, ਕੋਈ ਹਰਿਆਣਿਓਂ, ਕੋਈ ਰਾਜਸਥਾਨ ਤੋਂ, ਕੋਈ ਦਿੱਲੀ ਤੋਂ, ਸਾਡੇ ਸਾਰੇ ਮੰਤਰੀ ਤੁਸੀਂ ਦੇਖੋ ਆਏ ਹੈ, ਰਾਜ ਸਭਾ ਮੈਂਬਰਸ ਆਏ ਹੈ।
ਬਿਲਕੁਲ। ਜੀ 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 ਜੀ।
ਸਾਡੇ ਅੱਜ ਦਿੱਲੀ ਤੋਂ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਇੱਥੇ ਆਏ ਹੋਏ ਸੀਗੇ, ਮੁੱਖ ਮੰਤਰੀ ਸਾਹਿਬ ਸਾਡੇ ਜਗ੍ਹਾ ਜਗ੍ਹਾ ਉੱਤੇ ਜਾ ਰਹੇ ਹੈਗੇ ਆ। ਸੋ ਇਹ ਸਾਡੀ ਆਸ ਤੇ ਉਮੀਦ ਇਹ ਹੈ ਕਿ ਇਸ ਵੇਲੇ ਪੂਰੇ ਇੰਡੀਆ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਪੰਜਾਬ ਦਾ ਹੱਥ ਫੜਨ ਨੂੰ ਸਾਰੇ ਹੀ ਤਿਆਰ ਬੈਠੇ ਹੋਏ। ਇਹ ਇੱਕ ਆਸ ਦੀ ਕਿਰਨ ਹੈ ਸਾਡੇ ਲਈ। ਪਰ ਤੁਹਾਡੇ ਰਾਹੀਂ ਮੈਂ ਅ, ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਸੀਂ ਨਾ ਸਾਰੇ ਜਣੇ ਇੱਕ ਇੱਕ ਘਰ ਅਡਾਪਟ ਕਰ ਲਈਏ।
ਬਿਲਕੁਲ, ਮੈਂ ਤੁਹਾਡੇ ਨਾਲ ਇਹੀ ਗੱਲ ਕਰ ਰਹੀ ਸੀ, ਮੇਰਾ ਸਵਾਲ ਸੀਗਾ, ਤੁਸੀਂ ਪਹਿਲਾਂ ਕਰ ਦਿੱਤਾ ਕਿ ਨਵੀਂ ਮੁਹਿੰਮ ਕਿਹੜੀ ਲੈ ਕੇ ਆ ਰਹੇ ਹੋ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਵਿੱਚ ਜਿਹੜੇ ਸ਼ਰਧਾਲੂ ਨੇ, ਜੇ ਜੇ ਮੈਂ ਗੱਲ ਕਰਾਂ ਲੋਕ ਜਿਹੜੇ ਵੱਡੇ ਪੱਧਰ ਤੇ ਸੇਵਾਵਾਂ ਕਰਨ ਲਈ ਆ ਰਹੇ ਨੇ, ਸੰਸਥਾਵਾਂ ਆ ਰਹੀਆਂ ਨੇ, ਵੱਡੇ ਪੱਧਰ ਤੇ ਰਾਸ਼ਨ ਆ ਰਿਹਾ, ਘਰ ਘਰ ਰਾਸ਼ਨ ਜਾ ਰਿਹਾ, ਚੋਖਰ ਆ ਰਿਹਾ, ਉਹ ਪਸ਼ੂ ਨੇ ਜਿੰਨਾ ਕਦੀ ਚੋਖਰ ਦੇਖਿਆ ਨੇ ਉਧਰ ਵੀ ਚੋਖਰ ਪੈ ਰਿਹਾ, ਪਰ ਕਿਸੇ ਤਰ੍ਹਾਂ ਦੀ ਵੰਡ ਸਹੀ ਨਹੀਂ ਹੋ ਰਹੀ, ਲੋਕ ਸਟਾਕਿੰਗ ਹੋ ਰਹੀ ਆ, ਕਿਤੇ ਨਾ ਕਿਤੇ ਕੁਝ ਲੋਕ ਭੁੱਖੇ ਵੀ ਰਹਿ ਰਹੇ ਨੇ ਜਿਹੜੇ ਡੇਰਿਆਂ ਤੇ ਬੈਠੇ ਨੇ। ਤੁਹਾਡੇ ਵੱਲੋਂ ਕਿਹੜੀ ਸਕੀਮ ਲੈ ਕੇ ਆ ਰਹੀ ਹੈ ਜਿਸ ਤਰੀਕੇ ਨਾਲ ਘਰ ਘਰ ਰਾਸ਼ਨ ਪਹੁੰਚ ਸਕੇ, ਘਰ ਘਰ ਲੋਕਾਂ ਦੀ ਸਾਰ ਲਈ ਜਾ ਸਕੇ?
ਹਾਂ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਧੰਨਵਾਦੀ ਹਾਂ ਉਹਨਾਂ ਸਾਰੇ ਸੱਜਣਾਂ ਦੇ ਜਿਹੜੇ ਇੱਕ ਸੇਵਾ ਦੀ ਭਾਵਨਾ ਦੇ ਨਾਲ ਇੱਥੇ ਆ ਰਹੇ ਨੇ ਔਰ ਬਹੁਤ ਸਾਰਾ ਰਾਸ਼ਨ ਜੇ ਚਾਹੀਦਾ ਤਾਂ ਉਹ ਚਾਰਾ ਹੈ ਨਾ ਪਸ਼ੂਆਂ ਦਾ, ਕਈ ਲੰਗਰ ਲੈ ਕੇ ਆ ਰਹੇ, ਬਹੁਤ ਕੁਝ ਆ ਰਿਹਾ।
ਜੀ।
ਪਰ ਮੈਂ ਉਹਨਾਂ ਨੂੰ ਇਹ ਮੈਂ ਰਿਕੁਐਸਟ ਕਰਨਾ ਚਾਹੁੰਦੀ ਕਿ ਆਪਾਂ ਇੱਕ ਪ੍ਰੋਪਰ ਪਲੇਟਫਾਰਮ ਦੇ ਰਾਹੀਂ ਆਈਏ, ਕਿਉਂਕਿ ਇਹ ਜਿੱਥੇ ਪਹੁੰਚਣਾ ਚਾਹੀਦਾ ਉੱਥੇ ਤੱਕ ਕਈ ਵਾਰ ਪਹੁੰਚ ਨਹੀਂ ਕਰ ਪਾ ਰਹੇ। ਜਿਹੜੇ ਬਾਹਰੋਂ ਲੋਕ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੱਥੇ ਦੇਣਾ। ਸੋ ਮੈਂ ਇਹ ਚਾਹੁੰਦੀ ਸੀਗੀ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਜਾਣੇ, ਕਿਉਂਕਿ ਇੰਨੀਆਂ ਸੰਸਥਾਵਾਂ ਆਈਆਂ, ਕੋਈ ਵੱਡੀ ਗੱਲ ਨਹੀਂ ਅਗਰ ਇੱਕ ਇੱਕ ਪਰਿਵਾਰ ਅਸੀਂ ਅਡਾਪਟ ਕਰ ਲਈਏ।
ਬਿਲਕੁਲ।
ਉਹਦੇ ਨਾਲ ਕੀ ਹੋਏਗਾ, ਜਿਵੇਂ ਮੈਂ ਆਪਣੀ ਐਗਜ਼ਾਮਪਲ ਦੱਸਦੀ ਹਾਂ, ਅਸੀਂ ਕੋਈ ਇਹਦੇ ਚ ਫਾਈਨੈਂਸਿਸ, ਸਾਡਾ ਫਾਈਨੈਂਸਿਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਜੀ ਜੀ।
ਸਾਡੇ ਕੋਲ ਰਿਕੁਆਇਰਮੈਂਟ ਹੈ, ਮੈਨੂੰ ਪਤਾ ਹੈ ਇਸ ਪਿੰਡ ਦੇ ਵਿੱਚ ਇੰਨੇ ਪਰਿਵਾਰ ਨੇ, ਇਸ ਪਰਿਵਾਰ ਦੇ ਸ਼ਾਇਦ ਘਰ ਦੀ ਛੱਤ ਦਾ ਇਸ਼ੂ ਹੋਏਗਾ, ਇਸ ਪਰਿਵਾਰ ਦੇ ਵਿੱਚ ਕਿਚਨ ਦਾ ਕੁਝ ਨਹੀਂ ਹੈਗਾ, ਇਸ ਪਰਿਵਾਰ ਦੇ ਮੰਜੇ ਬਿਸਤਰੇ ਰੁੜ ਗਏ ਹੈਗੇ ਨੇ, ਕੁਝ ਨਹੀਂ ਹੈਗਾ। ਸੋ ਅਸੀਂ ਡੋਨਰਸ ਨੂੰ ਉਹਨਾਂ ਦੇ ਪਕੜਾ ਦੇਣਾ, ਜੀ ਤੁਸੀਂ ਆਹ ਘਰ ਲੈ ਲਓ, ਇਹਦਾ ਆਹ ਕੰਮ ਕਰਾ ਦਿਓ, ਤੁਸੀਂ ਇਹ ਘਰ ਅਡਾਪਟ ਕਰ ਲਓ, ਇਹਦਾ ਇਹ ਕੰਮ ਕਰਾ ਦਿਓ। ਸੋ ਮੇਰੀ ਮੇਰੀ ਇਹ ਵਿਸ਼ ਹੈਗੀ ਹੈ ਕਿ ਅਸੀਂ ਸਾਰੇ ਜਣੇ ਇਕੱਠੇ ਹੋਈਏ ਔਰ ਅਸੀਂ ਇੱਕ ਇੱਕ ਪਰਿਵਾਰ ਨੂੰ ਅਡਾਪਟ ਕਰੀਏ, ਉਹਨਾਂ ਦਾ ਮੁੜ ਵਸੇਬਾ ਕਰੀਏ, ਉਹਨਾਂ ਨੂੰ ਰਿਹੈਬਿਲਿਟੇਟ ਕਰੀਏ, ਔਰ ਜਦੋਂ ਤੱਕ ਉਹ ਮੁੜ ਵਸ ਨਹੀਂ ਜਾਂਦੇ ਹੈ, ਠੀਕ ਹੈ ਨਾ, ਉਦੋਂ ਤੱਕ ਅਸੀਂ ਉਹਨਾਂ ਦੇ ਨਾਲ ਰਹੀਏ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਪੰਜਾਬੀ ਬਹੁਤ ਦਿਲ ਦਰਿਆ ਨੇ। ਜਿੱਥੇ ਵੀ ਕੋਈ ਪੀੜ ਪੈਂਦੀ ਆ, ਭਾਵੇਂ ਕਿਸੇ ਵੀ ਦੇਸ਼ 'ਚ ਹੋਵੇ, ਕਿਸੇ ਵੀ ਸੂਬੇ 'ਚ ਹੋਵੇ, ਉੱਥੇ ਸੇਵਾ ਕਰਨ ਲਈ ਪਹੁੰਚ ਜਾਂਦੇ ਆ। ਭਾਵੇਂ ਕਿ ਇਹ ਪੰਜਾਬ ਦੇ ਲੋਕ ਨੇ, ਪੰਜਾਬ ਦੇ ਅੰਦਰ ਹੀ ਹਲਕਾ ਅਜਨਾਲਾ ਹੈ ਜਿੱਥੇ ਲੋਕ ਪਹੁੰਚੇ ਹੋਏ ਨੇ। ਇਸ ਵੇਲੇ ਅਜਨਾਲੇ ਦੀਆਂ ਵੀ ਜਿਹੜੀਆਂ ਸੁਸਾਇਟੀਆਂ ਨੇ ਬਹੁਤ ਸੇਵਾ ਕਰ ਰਹੀਆਂ ਨੇ, ਪਰ ਲੋਕਾਂ ਦਾ ਹੜ੍ਹ ਆਇਆ ਪਿਆ। ਮੈਂ ਗੱਲ ਕਰਾਂ, ਇੱਕ ਪਾਸੇ ਪਾਣੀ ਦਾ ਹੜ੍ਹ ਪਿਆ, ਉਸ ਪਾਸੇ ਦੂਜੇ ਪਾਸੇ ਸੇਵਾਦਾਰਾਂ ਸੁਸਾਇਟੀਆਂ ਦਾ ਹੜ੍ਹ ਆਇਆ ਹੋਇਆ। ਸੜਕਾਂ ਉੱਪਰ ਜਗ੍ਹਾ ਨਹੀਂ ਮਿਲ ਰਹੀ, ਲਾਈਨਾਂ ਲੱਗੀਆਂ ਹੋਈਆਂ ਟਰਾਲੀਆਂ ਦੇ, ਸਿਰਫ ਲੰਗਰ ਸਮਾਨ ਜੋ ਸਮੱਗਰੀ ਚਾਹੀਦੀ ਹੈ, ਰਾਹਤ ਸਮੱਗਰੀ ਮਿਲ ਰਹੀ ਹੈ। ਪਰ ਇੱਕ ਸਿਸਟਮ ਦੀ ਲੋੜ ਆ, ਕਿਉਂਕਿ ਜਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਨੇ ਦਸਤਕ ਦੇਣੀ ਆ, ਕਿਉਂਕਿ ਪਾਣੀ ਘਟਣਾ ਤੇ ਬਿਮਾਰੀਆਂ ਨੇ ਬਹੁਤ ਵੱਡੇ ਪੱਧਰ ਤੇ ਦਸਤਕ ਦੇਣੀ ਹੈ, ਕਿਉਂਕਿ ਲੋਕਾਂ ਦੇ ਪੈਰ ਖਰਾਬ ਹੋ ਜਾਣੇ ਆ, ਹੱਥ ਖਰਾਬ ਹੋ ਜਾਣੇ ਆ, ਲੋਕਾਂ ਨੂੰ ਸਕਿਨ ਦੀਆਂ ਪ੍ਰੋਬਲਮਸ ਆ ਜਾਣੀਆਂ, ਹੋਰ ਵੀ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ ਦਸਤਕ ਦੇਣੀ ਹੈ। ਕਿਤੇ ਨਾ ਕਿਤੇ ਸਾਨੂੰ ਉਹਨਾਂ ਚੀਜ਼ਾਂ ਲਈ ਅਵੇਅਰ ਰਹਿਣਾ ਚਾਹੀਦਾ, ਅਜਿਹੇ ਪ੍ਰਬੰਧ ਕਰਨੇ ਚਾਹੀਦੇ ਆ ਕਿ ਰਲ ਮਿਲ ਕੇ ਅਸੀਂ ਉਸ ਸਮੇਂ ਤੇ ਪਹੁੰਚ ਸਕੀਏ।
ਦੇਖੋ, ਜਿੱਦਾਂ ਤੁਸੀਂ ਕਹਿ ਰਹੇ, ਮੇਰਾ ਵੀ ਕੰਸਰਨ ਹੈ, ਕਿਉਂਕਿ ਇਹ ਲੋਕਾਂ ਨੂੰ ਅਜੇ ਵੀ ਆ ਰਹੀਆਂ। ਮੈਂ ਜਿੱਥੇ ਗਈ ਹਾਂ, ਸਾਨੂੰ ਕਿਹਾ ਜਾਂਦਾ ਸੀ ਕਿ ਸਾਡੇ ਐਲਰਜੀ ਹੋ ਗਈ ਹੈ, ਸਾਡੇ ਧੱਫੜ ਪੈ ਗਏ ਹੈ, ਸਾਨੂੰ ਮੈਡੀਸਿਨਸ ਦੇ ਦਿਓ। ਸੋ ਮੈਂ ਫਿਰ ਇਹੀ ਅਪੀਲ ਕਰਨੀ ਚਾਹੁੰਦੀ ਕਿ ਰਾਈਟ ਵੇ ਦੇ ਰਾਹੀਂ ਆਈਏ ਅਸੀਂ, ਪ੍ਰਸ਼ਾਸਨ ਨੂੰ ਕੰਟੈਕਟ ਕੀਤਾ ਜਾਏ, ਡੀਸੀ ਸਾਹਿਬਾਂ, ਸਾਡੇ ਡੀਸੀ ਸਾਹਿਬਾਂ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਕੰਟੈਕਟ ਕੀਤਾ ਜਾਏ। ਸਾਡੇ ਕੈਂਪਸ ਬਣੇ ਹੋਏ ਜਗ੍ਹਾ ਜਗ੍ਹਾ ਇੱਥੇ, ਸਾਡੇ ਇੱਥੇ ਜਗ੍ਹਾ ਜਗ੍ਹਾ ਕੈਂਪਸ ਹੈ, ਉਹਨਾਂ ਨੂੰ ਕੰਟੈਕਟ ਕੀਤਾ ਜਾਏ, ਕਿਉਂਕਿ ਜਿਹੜੀ ਤੁਹਾਨੂੰ ਜੈਨੂਇਨਲੀ ਲਿਸਟ ਮਿਲਣੀ ਹੈ।
ਬਿਲਕੁਲ।
ਇੱਥੇ ਮੈਂ ਤੁਹਾਨੂੰ ਦੱਸਦਾ ਕਿ ਅੱਜ ਸਾਡੇ ਕੋਲ ਇੱਕ ਲਿਸਟ ਆਈ ਸੀਗੀ ਔਰ ਸਾਡੇ ਪਾਰਟੀ ਦੇ ਹਰ ਬੰਦੇ ਦੀ ਇੱਕ ਇੱਕ ਪਿੰਡ ਦੇ ਉੱਤੇ ਜ਼ਿੰਮੇਵਾਰੀ ਹੈ, ਔਰ ਇਹ ਨਹੀਂ ਕਿ ਸਿਰਫ ਘੁੰਮ ਕੇ ਆਉਣਾ ਹੈ, ਉਸ ਪਿੰਡ ਦੇ ਵਿੱਚ ਉਸ ਬੰਦੇ ਨੇ ਤਿੰਨ ਦਿਨ ਰਹਿਣਾ ਹੈ। ਪਹਿਲੇ ਦਿਨ ਇੱਕ ਗੇੜਾ ਲਾ ਕੇ ਆਉਣਾ ਹੈ, ਦੇਖ ਕੇ ਆਉਣਾ ਹੈ ਕੀ ਪਹੁੰਚਿਆ, ਕੀ ਨਹੀਂ ਪਹੁੰਚਿਆ। ਦੂਸਰੇ ਦਿਨ ਜਾ ਕੇ ਉਹਨਾਂ ਦੀ ਰਿਕੁਆਇਰਮੈਂਟ ਪੁੱਛਣੀ ਹੈ ਕਿ ਚਾਹੀਦਾ ਕੀ ਹੈ, ਔਰ ਫਿਰ ਤੀਸਰੇ ਦਿਨ ਇਨਸ਼ੋਰ ਕਰਨਾ ਵੀ ਉਹ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ। ਅਸੀਂ ਆਲਰੇਡੀ ਇਹਦੇ ਤੇ ਕੰਮ ਕਰ ਰਹੇ ਹੈਗੇ ਹਾਂ।
ਪਰ ਮੈਮ, ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਤਾਂ ਕੰਮ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਮੈਂ ਵੀ ਸ਼ੱਕ ਦੀ ਨਜ਼ਰ ਨਾਲ ਗੱਲ ਕਰਾਂਗਾ, ਲੋਕਾਂ ਦੇ ਮਨ 'ਚ ਕਿਤੇ ਗੱਲ ਹੁੰਦੀ ਹੈ ਕਿ ਇਹ ਆਮ ਆਦਮੀ ਪਾਰਟੀ ਦੇ ਵਰਕਰ ਨੇ, ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਸਰਪੰਚਾਂ ਨੂੰ ਸਮਾਨ ਦੇਣਗੇ, ਆਮ ਆਦਮੀ ਪਾਰਟੀ ਦੀਆਂ ਵੋਟਰਾਂ ਨੂੰ ਸਮਾਨ ਦੇਣਗੇ। ਕਿਤੇ ਨਾ ਕਿਤੇ ਇਹ ਵੀ ਭੁਲੇਖਾ ਸਾਰਿਆਂ 'ਚ ਹੁੰਦਾ ਹੈ ਕਿ ਚਾਹੀਦਾ ਕਿ ਸਾਰਿਆਂ ਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣਾ ਚਾਹੀਦਾ।
ਦੇਖੋ, ਮੇਰਾ ਮੇਰਾ ਖਿਆਲ ਦੇ ਵਿੱਚ ਸਾਢੇ ਤਿੰਨ ਸਾਲ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਭੁਲੇਖੇ ਨਿਕਲ ਚੁੱਕੇ ਆ, ਕਿਉਂਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀਗੀ, ਪਹਿਲੀ ਚੀਜ਼ ਜਿਹੜੀ ਸਾਨੂੰ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਨੇ ਸਿਖਾਈ ਸੀ, ਉਹ ਇਹ ਸੀ ਕਿ ਜੇ ਕਿਸੇ ਨੇ ਤੁਹਾਨੂੰ ਵੋਟ ਪਾਈ ਹੈ, ਉਹਦੇ ਤੇ ਤੁਸੀਂ MLA ਹੈ ਹੀ, ਜੇ ਕਿਸੇ ਨੇ ਨਹੀਂ ਵੋਟ ਪਾਈ, ਉਹਦੇ ਵੀ ਤੁਸੀਂ MLA ਹੋ।
ਬਿਲਕੁਲ। ਬਿਲਕੁਲ।
ਤਾਂ ਮੈਨੂੰ ਜਮਾਂ ਇਹ ਪਤਾ ਨਾ ਲੱਗੇ ਕਦੇ ਕਿ ਜੀ ਇਹਨਾਂ ਨੇ ਵੋਟ ਨਹੀਂ ਸੀ ਪਾਈ, ਇਸ ਲਈ ਇਹਨਾਂ ਦਾ ਕੰਮ ਨਹੀਂ ਹੋਇਆ। ਮੇਰੇ ਹਲਕੇ ਦੇ ਵਿੱਚ ਐਟਲੀਸਟ ਸਾਰੇ ਪਤਾ ਹੈ ਕਿ ਇਹ ਦੇਖਦੀ ਨਹੀਂ ਹੈ ਵੀ ਕੋਈ ਅਕਾਲੀ ਦਲ ਦਾ ਹੈ, ਕੋਈ ਕਾਂਗਰਸ ਦਾ, ਮੇਰੇ ਕੋਲ ਤੇ ਜਿਹੜਾ ਆ ਗਿਆ ਮੈਂ ਉਹਦਾ ਕੰਮ ਕਰਾਉਣਾ ਹੈ। ਇਹ ਵੀ ਮੈਂ ਇੱਕ ਰਿਕੁਐਸਟ ਸਾਰਿਆਂ ਨੂੰ ਕਹਿ ਰਹੀ ਹਾਂ, ਮੈਂ ਬਾਰ-ਬਾਰ ਕਹਿ ਰਹੀ ਕਿ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠਾਂਗੇ ਤਾਂ ਫਿਰ ਅਸੀਂ ਇਹਦਾ ਕੋਈ ਹੱਲ ਕੱਢ ਪਾਵਾਂਗੇ। ਜੇ ਅਸੀਂ ਇਹੋ ਜਿਹੀਆਂ ਗੱਲਾਂ 'ਚ ਪੈ ਗਏ, ਜੇ ਅਸੀਂ ਇਹੀ ਭੇਦਭਾਵ 'ਚ ਪਏ ਰਹੇ, ਤਾਂ ਫਿਰ ਸ਼ਾਇਦ ਕਿਤੇ ਨਾ ਕਿਤੇ ਅਸੀਂ ਜੋ ਕਰਨਾ ਚਾਹੁੰਦੇ ਹਾਂ, ਜੋ ਸਾਡੀ ਮਨਸ਼ਾ ਹੈ, ਉਹ ਪੂਰੀ ਨਹੀਂ ਹੋਏਗੀ।
ਕੀ ਅਪੀਲ ਕਰੋਗੇ? ਮੈਂ ਲਾਸਟ ਵਾਰੀ ਕੀ ਲੋਕਾਂ ਨੂੰ ਕੀ ਅਪੀਲ?
ਮੇਰੀ ਬਾਰ-ਬਾਰ ਇੱਕੋ ਹੀ ਅਪੀਲ ਹੈ ਕਿ ਆਇਡੈਂਟੀਫਾਈ ਕਰੀਏ ਕਿੱਥੇ ਕੀ ਜ਼ਰੂਰਤ ਹੈ ਔਰ let us ensure ਕਿ ਜਿੱਥੇ ਲੋੜ ਹੈ ਉੱਥੇ ਹੀ ਜਾਏ, ਅਨਨੈਸੈਸਰੀਲੀ ਸਟੋਰ ਨਾ ਹੋਏ। ਔਰ ਮੈਂ ਫਿਰ ਬਾਰ-ਬਾਰ ਇੱਕ ਰਿਕੁਐਸਟ, ਇੱਕ ਅਪੀਲ ਕਰਾਂਗੀ ਕਿ ਆਓ ਸਾਰੇ ਜਣੇ ਇੱਕ ਇੱਕ ਪਰਿਵਾਰ ਲੈ ਲਈਏ।
ਬਿਲਕੁਲ, ਲਗਾਤਾਰ ਅਸੀਂ MLA ਅੰਮ੍ਰਿਤਸਰ ਤੋਂ ਮੈਡਮ ਜੀਵਨਜੋਤ ਜੀ ਨਾਲ ਗੱਲ ਕਰ ਰਹੇ ਸੀ। ਉਹਨਾਂ ਵੱਲੋਂ ਬਹੁਤ ਵਧੀਆ ਇੱਕ ਸਕੀਮ ਦਿੱਤੀ ਆ, ਇੱਕ ਮਿਸ਼ਨ ਲਿਆਂਦਾ ਆ ਕਿ ਆਪਾਂ ਰਲ ਮਿਲ ਕੇ ਸਾਰੇ ਇੱਕ ਇੱਕ ਪਰਿਵਾਰ ਨੂੰ ਗੋਦ ਲਈਏ ਅਤੇ ਉਸ ਪਰਿਵਾਰ ਦਾ ਘਰ ਟੁੱਟਾ ਆ ਘਰ ਬਣਾਈਏ, ਜੇ ਕੋਈ ਉਹਨੂੰ ਰਾਹਤ ਸਮੱਗਰੀ ਚਾਹੀਦੀ ਹੈ ਰਾਹਤ ਸਮੱਗਰੀ ਦਈਏ, ਜਾਂ ਕਿਸੇ ਤਰ੍ਹਾਂ ਦਾ ਵੀ ਉਹਨੂੰ ਜ਼ਰੂਰਤ ਆ ਉਹਦੀ ਜ਼ਰੂਰਤ ਭਰੀਏ। ਇਹ ਨਾ ਕਰੀਏ ਕਿ ਭਰਿਆਂ ਨੂੰ ਹੋਰ ਭਰੀ ਜਾਈਏ। ਰਲ ਮਿਲ ਕੇ ਅਜਿਹੇ ਸਮੇਂ ਦੇ ਵਿੱਚ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸੇਵਾ ਕਰੀਏ, ਜੋ ਕਿ ਹਰ ਜਿਹੜਾ ਪੰਜਾਬ ਦਾ ਨਾਗਰਿਕ ਆ ਉਹ ਸੁੱਖ ਦੀ ਰੋਟੀ ਖਾ ਸਕੇ ਤੇ ਜੋ ਪੰਜਾਬ ਸਰਕਾਰ ਦਾ ਮਿਸ਼ਨ ਆ ਰੰਗਲਾ ਪੰਜਾਬ ਦਾ, ਉਹ ਦੁਬਾਰਾ ਤੋਂ ਫਿਰ ਤੋਂ ਰੰਗਲਾ ਪੰਜਾਬ ਬਣ ਸਕੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ। ਭਾਰਤ ਪਾਕਿਸਤਾਨ ਸਰਹੱਦ ਤੋਂ ਜਗਜੀਤ ਸਿੰਘ ਦੀ ਰਿਪੋਰਟ।